ਗੁਰਮੁਖੋ, ਗੁਰਬਾਣੀ ਮੁਤਾਬਕ ਕੋਈ ਸਰੀਰ ਐਸਾ ਨਹੀਂ ਜਿਸ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਦੀ ਜੋਤ ਨਹੀਂ ਵਰਤਦੀ। ਅਸੀਂ ਸਾਰੇ ਗੱਲ ਕਹਿੰਦੇ ਆ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਵਾਹਿਗੁਰੂ ਜੀ ਦੀ ਜੋਤ ਸਾਰਿਆਂ ਵਿੱਚ ਹੈ, ਪਰ ਸਾਰਿਆਂ ਵਿੱਚੋਂ ਇਹ ਦਰਸ਼ਨ ਕੀਤਿਆਂ ਕਿਉਂ ਨਹੀਂ ਸਫਲਤਾ ਮਿਲਦੀ ਪਈ? ਫਿਰ ਬੇਨਤੀ, ਸੰਤ ਜਨ ਅੰਦਰ ਇਬਾਦਤ ਕਰਨ ਵਾਲੀ ਰੂਹ ਦੇ ਅੰਦਰ ਹੀ ਕਿਉਂ, ਸਾਰਿਆਂ ਵਿੱਚ ਕਿਉਂ ਨਹੀਂ? ਜੋਤ ਤਾਂ ਸਭ ਵਿੱਚ ਹੈ। ਇਸ ਦਾ ਉੱਤਰ ਬਹੁਤ ਹੀ ਸੋਹਣਾ ਦਿੱਤਾ, ਪਰ ਇਹ ਮੈਂ ਫਿਰ ਆਪ ਨੂੰ ਬੇਨਤੀ ਕਰਾਂ, ਜਦੋਂ ਅਸੀਂ ਪਰਮਾਰਥ ਵਿੱਚ ਦਲੀਲਾਂ, ਉਦਾਹਰਨਾਂ ਖੱਬੇ ਸੱਜਿਓਂ ਪਕੜ ਕੇ ਗੱਲਾਂ ਕਰਨੇ ਆ ਨਾ, ਇਹ ਵੀ ਸਿਰਫ ਸਿਰਫ ਅੱਛਾ ਇਸ਼ਾਰੇ ਮਾਤਰ ਨੇ। ਸੱਚ ਇਹ ਵੇ ਕਿ ਜਿਸ ਨੇ ਇਸ ਦਰਦ ਨੂੰ ਜਾਣਿਆ ਹੈ ਉਹ ਹੀ ਕੇਵਲ ਦੱਸ ਸਕਦਾ ਹੈ, ਜਿਨੇ ਇਸ ਨੂੰ ਮਾਣਿਆ ਹੈ, ਜਿਸ ਨੇ ਜਿਸ ਨੇ ਇਸ ਨੂੰ ਹੰਢਾਇਆ ਹੈ। ਪਰ ਫਿਰ ਵੀ ਬੇਨਤੀ ਹੈ ਕਿ ਜੋਤ ਸਭ ਵਿੱਚ ਹੈ, ਇੱਥੋਂ ਤੱਕ ਕਿ ਜਿਹੜੇ ਮਨਮੁਖ ਬੰਦੇ ਨੇ ਗੁਰਬਾਣੀ ਮੁਤਾਬਕ ਉਹਨਾਂ ਵਿੱਚ ਵੀ ਪਰਮਾਤਮਾ ਦਾ ਨਾਮ ਹੈ। ਫਿਰ ਇਸ ਬੇਨਤੀ ਨੂੰ ਸੁਣਿਓ, ਉੱਥੇ ਮਹਾਰਾਜ ਜੀ ਨੇ ਇੱਕ ਬਚਨ ਕੀਤਾ ਹੈ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ। ਪਰ ਇਹ ਨਹੀਂ ਕਿਹਾ ਵੀ ਕੇਵਲ ਗੁਰਮੁਖ। ਮਹਾਰਾਜ ਅੱਗੇ ਕਹਿੰਦੇ ਮਨਮੁਖਾਂ ਸਾਦ ਨਾ ਪਾਇਆ। ਮਨਮੁਖ ਬੰਦਿਆਂ ਨੇ ਸਵਾਦ ਨਹੀਂ ਜਾਣਿਆ, ਹੈ ਤਾਂ ਉਹਨਾਂ ਵਿੱਚ ਵੀ ਨਾ ਜੀ। ਮਨਮੁਖਾਂ ਸਾਦ ਨਾ ਪਾਇਆ, ਜਿਉ ਕਸਤੂਰੀ ਮਿਰਗ ਨਾ ਜਾਣੈ ਭਰਮ ਦਾ ਭਰਮ ਭੁਲਾਇਆ। ਜਿਵੇਂ ਹਰਨ ਦੀ ਨਾਭੀ ਵਿੱਚ ਕਸਤੂਰੀ ਦਾ ਨਾਪਾ ਹੈ, ਹਰ ਹਰ ਹਰਨ ਵੈਸੇ ਕਸਤੂਰਿਆ ਨਹੀਂ ਹੁੰਦਾ। ਇੱਕ ਵਾਰ ਮੈਂ ਬੇਨਤੀ ਕੀਤੀ ਸੀ ਜੀ, ਜਿਹਦੇ ਅੰਦਰ ਇਹ ਨਾਪਾ ਖੁੱਲ ਜਾਂਦਾ ਨਾ ਕਸਤੂਰੀ ਦਾ, ਹਰਨ ਦੇ ਅੰਦਰ ਉਹਦੀ ਨਾਭੀ ਚ ਹੁੰਦਾ ਹੈ, ਜਦੋਂ ਖੁੱਲਦਾ ਤੇ ਉਹਦੇ ਵਿੱਚੋਂ ਕਮਾਲ ਦੀ ਸੁਗੰਧ ਆਉਂਦੀ ਤੇ ਆਉਂਦੀ ਉਹਨੂੰ ਆਪਣੇ ਨਾਸਕਾ ਵਿੱਚੋਂ ਹੀ। ਹੁਣ ਉਹ ਸੁਗੰਧੀ ਅੰਦਰੋਂ ਨਿਕਲਦੀ ਏ, ਉਹ ਵਿਚਾਰਾ ਕੀ ਕਰਦਾ, ਝਾੜੀਆਂ ਵਿੱਚ ਮੂੰਹ ਮਾਰੀ ਜਾਂਦਾ। ਤੇ ਇਹਦਾ ਪਤਾ ਕਿਵੇਂ ਲੱਗੇ ਵੀ ਇਹਦੇ ਅੰਦਰ ਕਸਤੂਰੀ ਨਾਪਾ ਖੁੱਲ ਗਿਆ ਹੈ? ਇਹਦੇ ਤਿੰਨ ਚਾਰ ਕਾਰਨ ਨੇ। ਹਾਲਾਂ ਆਪਣਾ ਵਿਸ਼ਾ ਨਹੀਂ, ਆਪਣਾ ਇਹ ਹੈ ਵੀ ਜਿਨ੍ਹਾਂ ਅੰਦਰ ਪਰਮੇਸ਼ਵਰ ਵਸਦਾ ਹੈ, ਜਿਹੜੇ ਦਇਆ ਰੱਖਦੇ ਨੇ, ਜਿਹੜਾ ਹਿਰਦੇ ਜਿਹੜੇ ਅੱਤ ਦੇ ਕੋਮਲ ਨੇ। ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚੋਂ ਮੈਂ ਬੇਨਤੀ ਕਰ ਰਿਹਾ, ਆਮ ਤੌਰ ਤੇ ਹਰਨ ਜਿਹੜੇ ਨੇ ਉਹ ਚੁੰਗੀਆਂ ਮਾਰਦੇ, ਸਮਝਦੇ ਛਾਲਾਂ ਮਾਰਦੇ ਆ।
ਚੰਚਲਤਾਈ 'ਚ। ਪਰ ਜਿਸ ਅੰਦਰ ਉਹ ਕਸਤੂਰੀ ਖੁੱਲ ਜਾਂਦੀ ਹੈ ਨਾ ਜੀ, ਉਹ ਚੰਚਲਤਾਈ ਵਿੱਚ ਛਾਲਾਂ ਮਾਰਨੀਆਂ ਛੱਡ ਦਿੰਦਾ ਹੈ। ਪਹਿਲਾ ਲੱਛਣ ਉਹਦਾ ਹੁੰਦਾ ਹੈ। ਦੂਜੀ ਗੱਲ, ਉਹ ਕਦੀ ਡਾਰ ਵਿੱਚ ਨਹੀਂ ਚੱਲਦਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਹਰਨਾਂ ਦੀਆਂ ਡਾਰਾਂ ਕਹਿੰਦੇ ਹਾਂ, ਉਹ ਡਾਰ ਤੋਂ ਵੱਖ ਜਿਹਾ ਹੋ ਜਾਂਦਾ ਹੈ। ਚੰਚਲਤਾਈ ਵਿੱਚ ਛਾਲਾਂ ਨਹੀਂ ਮਾਰਦਾ, ਡਾਰ ਤੋਂ ਵੱਖ ਹੋ ਜਾਂਦਾ ਹੈ। ਤੇ ਤੀਸਰਾ ਉਹਦਾ ਗੁਣ ਹੁੰਦਾ, ਉਹ ਆਪਣੀ ਗਰਦਨ ਨੂੰ ਝੁਕਾ ਕੇ ਧਰਤੀ ਵੱਲ ਹੀ ਰੱਖਦਾ। ਉਹਦਾ ਕਾਰਨ ਕਿਉਂਕਿ ਉਹਦੇ ਅੰਦਰ ਉਹ ਸੁਗੰਧੀ ਹੈ, ਪਰ ਉਹ ਆਪਣੇ ਅੰਦਰੋਂ ਸੁਗੰਧੀ ਮਾਨਦਾ, ਬਾਹਰੋਂ ਲੱਭਦਾ ਹੈ। ਸੱਚੀ ਗੁਰਮੁਖੋ, ਜਿਹਦੇ ਅੰਦਰ ਨਾਮ ਦਾ ਨਾਪਾ ਖੁੱਲ ਜਾ, ਲੱਛਣ ਉਹਦੇ ਵੀ ਇਹੀ ਨੇ, ਉਹ ਚੰਚਲਤਾਈ ਛੱਡ ਦਿੰਦਾ ਹੈ, ਉਹ ਗੈਰ ਗੰਭੀਰ ਹੋ ਜਾਂਦਾ ਹੈ। ਤੀਸਰੀ ਗੱਲ, ਉਹ ਭੇਡਾਂ ਚਾਲ ਡਾਰਾਂ ਪਿੱਛੇ ਨਹੀਂ ਤੁਰਦਾ, ਉਹਦੀ ਚਾਲ ਸੰਸਾਰ ਤੋਂ ਵੱਖਰੀ ਹੋ ਜਾਂਦੀ, ਜਿਹਨੂੰ ਅਸੀਂ ਬਾਣੀ ਵਿੱਚ ਸ਼ਬਦ ਪੜ੍ਹਦੇ ਹਾਂ, ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਉਹ ਚਾਲ ਸੱਚੀ ਮੁੱਚੀ ਵੱਖਰੀ ਜੀਵਨ ਜਾਚ ਹੋ ਜਾਂਦੀ। ਤੀਸਰੀ ਗੱਲ, ਉਹ ਆਪਣੇ ਅੰਦਰ ਹੀ ਧਿਆਨ ਵਿੱਚ ਮਗਨ ਹੋ ਜਾਂਦੇ ਆ। ਪਰ ਮੈਂ ਵਿਸ਼ੇ ਤੋਂ ਥੋੜਾ ਜਿਹਾ ਹਟਿਆ, ਇਸ ਕਰਕੇ ਮਹਾਰਾਜ ਦਾ ਇਹ ਬਚਨ ਕਿ ਮਨਮੁਖ ਵਿੱਚ ਅੰਮ੍ਰਿਤ ਹੈ, ਪਰ ਉਹਨੇ ਸਵਾਦ ਨਹੀਂ ਜਾਣਿਆ। ਇਹ ਨਹੀਂ ਕਿਹਾ ਵੀ ਮਨਮੁਖ ਵਿੱਚ ਅੰਮ੍ਰਿਤ ਨਹੀਂ। ਗੁਰਮੁਖ ਸਭਨੀ ਘਟੀ ਸੋ ਵਸੈ, ਸਹਿ ਬਿਨ ਘਟ ਨਾ ਕੋਈ। ਕੋਈ ਐਸਾ ਹਿਰਦਾ ਹੈ ਜਿਹਦੇ ਵਿੱਚ ਵਾਹਿਗੁਰੂ ਜੀ ਨਹੀਂ ਵਸਦੇ ਪਏ? ਦਾਸ ਨੇ ਇੱਕ ਵਾਰ ਬੇਨਤੀ ਕੀਤੀ ਸੀ, ਥੋੜਾ ਜਿਹਾ ਧਿਆਨ ਨਾਲ ਸੁਣਿਓ। ਜਿੰਨਾ ਮਰਜੀ ਬੰਦਾ ਪਾਪੀ ਹੋ ਜਾਏ, ਜਿੰਨਾ ਮਰਜੀ ਬੰਦਾ ਗੁਨਾਹਗਾਰ ਹੋਵੇ, ਇਸ ਇਸ ਗੱਲ ਨੂੰ ਧਿਆਨ ਨਾਲ ਸੁਣਿਓ, ਕਿਉਂਕਿ ਬੰਦਾ ਪਹਿਲਾਂ ਪਾਪ ਕਰਦਾ ਹੈ, ਫਿਰ ਸੱਚੀ ਮੁੱਚੀ ਕੀਤੇ ਹੋਏ ਆਪਣੇ ਪਾਪਾਂ ਤੋਂ ਹੀ ਕੰਬੀ ਜਾਂਦਾ ਹੈ, ਆਪਣੇ ਆਪ ਤੋਂ ਹੀ ਡਰ ਲੱਗਦਾ, ਦੂਜਾ ਕਿਹੜਾ ਡਰਾਉਂਦਾ ਹੈ। ਜਿੰਨਾ ਮਰਜੀ ਗੁਨਾਹਗਾਰ ਪਾਪੀ ਕਹਿ ਲੋ, ਸ਼ਬਦ ਵਰਤ ਲੋ, ਪਰ ਗੁਰਮੁਖੋ ਹਰ ਬੰਦੇ ਵਿੱਚ ਮਰਦੇ ਦਮ ਤੱਕ ਨਿਰਮਲ ਹੋਣ ਦੀ ਸਮਰੱਥਾ ਰਹਿੰਦੀ ਹੈ। ਜਿਵੇਂ ਪਾਣੀ ਜਿੰਨਾ ਮਰਜੀ ਮੈਲਾ ਹੋ ਜਾਏ, ਇਹ ਭਰਿਆ ਹੋਵੇ ਮੈਲ ਨਾਲ, ਚਿੱਕੜ ਭਰਿਆ ਹੋਵੇ, ਕਾਲਾ ਹੋ ਜਾਏ, ਯਾਦ ਰੱਖਿਓ ਇੱਕ ਦਿਨ ਪਾਣੀ ਵਿੱਚ ਵੀ ਨਿਰਮਲਤਾਈ ਦਾ ਗੁਣ ਕਦੀ ਮਰਦਾ ਨਹੀਂ, ਉਹ ਕਾਇਮ ਰਹਿੰਦਾ ਹੈ। ਜਦੋਂ ਉਹ ਕਿਰਨ ਪੈਂਦੀ ਹੈ, ਪਾਣੀ ਨੂੰ ਨਿਰਮਲ ਨੂੰ ਉਡਾ ਕੇ ਲੈ ਜਾਂਦੀ ਹੈ ਤੇ ਮੈਲ ਧਰਤੀ ਉੱਤੇ ਰਹਿ ਜਾਂਦੀ ਹੈ। ਜਿਹੜਾ ਪਾਣੀ ਹੈ, ਸੱਚ ਇਹ ਵੇ ਕਿ ਉਹਦੀ ਉਹਦੀ ਮੈਲ ਜਿਹੜੀ ਥੱਲੇ ਰਹਿ ਗਈ, ਪਾਣੀ ਤਾਂ ਉੱਡ ਗਿਆ। ਮੈਂ ਫਿਰ ਬੇਨਤੀ ਕਰਾਂਗਾ ਹਰ ਇੱਕ ਦੇ ਅੰਦਰ, ਫਿਰ ਇੱਥੇ ਬੇਨਤੀ ਹੈ ਵੀ ਸਾਰਿਆਂ ਵਿੱਚ ਹੈ, ਜਿਹੜੇ ਕਈ ਵਾਰੀ ਕਹਿੰਦੇ ਵੀ ਸੰਤ ਦੇ ਦਰਸ਼ਨ ਕਿਉਂ ਹੈ, ਮੈਂ ਫਿਰ ਅਰਜ਼ ਕਰਾਂਗਾ ਇਸ ਗੱਲ ਨੂੰ ਦੁਹਰਾਉਣ ਲਈ ਕਿ ਪਰਪੰਚ ਪਹਿਲਾਂ ਵੀ ਸੀ, ਅੱਜ ਵੀ ਹੈ। ਇਸ ਗੱਲ ਨੂੰ ਭੁੱਲਿਓ ਨਾ, ਪਖੰਡ ਪਰਪੰਚ ਤੇ ਬਦੀ ਰਹਿੰਦੀ ਦੁਨੀਆ ਤੱਕ ਰਹਿਣੀ ਹੈ।
ਅਰਜ਼ ਹੈ, ਆਪਾਂ ਕਹਾਂਗੇ ਜੀ ਆਪਾਂ ਨੈਗੇਟਿਵ ਨਹੀਂ, ਹੋ ਹੀ ਨਹੀਂ ਸਕਦਾ। ਯਾਦ ਰੱਖੋ, ਅੱਗੇ ਹੁਣ ਜਾਪ ਸਾਹਿਬ ਜੋ ਚੱਲਣਾ, ਸਵੇਰੇ ਮਰਜ਼ ਕੀਤੀ, ਐਸ ਚਾਨਣ ਦੀ ਕੀਮਤ ਆਪਣੇ ਕਰਕੇ ਨਹੀਂ, ਇਸ ਦੀ ਕੀਮਤ ਹਨੇਰੇ ਕਰਕੇ ਹੈ। ਜੇ ਹਨੇਰਾ ਹੈ ਤਾਂ ਇਹਦੀ ਕੀਮਤ ਹੈ ਨਾ, ਜੇ ਹਨੇਰਾ ਨਹੀਂ ਇਹਨੂੰ ਕਿਹਨੇ ਪੁੱਛਣਾ ਜੀ? ਬਦੀ ਤੇ ਨੇਕੀ, ਝੂਠ ਤੇ ਸੱਚ, ਇਹ ਦੋਨੋਂ ਚੀਜ਼ਾਂ ਰੱਬ ਨੇ ਸੱਚੀ ਮੁੱਚੀ ਪਾਪ ਤੇ ਪੁੰਨ, ਗੁਣ ਤੇ ਔਗਣ, ਇਹ ਚੱਲਦੀ ਰਹਿਣੇ ਨੇ। ਜੇ ਜੁਗ ਜੁਗ ਭਗਤ ਪੈਦਾ ਹੋਇਆ ਨਾ, ਤੇ ਯਾਦ ਰੱਖਿਓ ਜੁਗ ਜੁਗ ਦੇ ਵਿੱਚ ਦੁਸ਼ਟ ਤੇ ਜ਼ਾਲਮ ਹੀ ਪੈਦਾ ਹੋਇਆ ਹੈ। ਥੋੜਾ ਜਿਹਾ ਇਸ ਨੂੰ ਮਤਲਬ ਖੁੱਲੇ ਹਿਰਦੇ ਨਾਲ ਵਿਸ਼ਾਲ ਕੇ ਸੋਚ ਕੇ। ਹੁਣ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕੱਲ ਸੀ ਅਮੋਘ ਦਰਸ਼ਨ ਨੇ ਸੰਤ ਦੇ, ਜਪਣ ਵਾਲੇ ਦੇ ਕਿਉਂ ਹੀ? ਆਪਾਂ ਕਹਾਂਗੇ ਦੂਜੇ ਵਿੱਚ ਰੱਬ ਨਹੀਂ ਵਸਦਾ। ਹਾਂ, ਇੱਥੇ ਸਿਰਫ ਦੋ ਕੁ ਉਦਾਹਰਨਾਂ ਮੈਂ ਆਪ ਜੀ ਨੂੰ ਦੇਣੀਆਂ ਨੇ। ਪਾਣੀ ਹੋਵੇ ਨਿਰਮਲ ਤੇ ਨਾਲੇ ਹੋਵੇ ਟਿਕਿਆ, ਬਿਲਕੁਲ ਨਿਰਮਲ ਪਾਣੀ ਤੇ ਟਿਕਿਆ ਹੋਇਆ ਪਾਣੀ ਵਿੱਚ ਤਰੰਗ ਨਾ ਪੈਦਾ ਹੋਵੇ। ਸੂਰਜ ਆ ਬਾਹਰ ਨਿਕਲਿਆ ਸੜਕ ਦੇ ਉੱਤੇ ਨਹੀਂ ਪੈ ਰਹੀ ਕਿਰਨਾਂ ਸੂਰਜ ਦੀਆਂ, ਮਿੱਟੀ ਤੇ ਪੈਂਦੀਆਂ ਨੇ, ਸਾਡੇ ਕੱਪੜਿਆਂ ਤੇ ਪੈਂਦੀਆਂ ਨੇ। ਸੂਰਜ ਜਿਹੜਾ ਰੁੱਖ ਬਨਸਪਤੀ ਦੇ ਪੱਤਿਆਂ ਤੇ ਕਿਰਨਾਂ ਪੈਂਦੀਆਂ ਨੇ। ਤੇ ਮੇਰੀ ਫਿਰ ਬੇਨਤੀ ਹੈ, ਉਦਾਹਰਨ ਸਿਰਫ ਇੱਕ ਦੁਨਿਆਵੀ ਜਿਹੀ ਏ, ਜਿਹਨੇ ਅਮੋਘ ਦਰਸ਼ਨ ਕੀਤੇ ਨੇ ਉਹਦੇ ਉੱਤੇ ਕਿਹੜੀ ਉਦਾਹਰਨ ਢੁਕਣੀ ਹੈ ਜੀ? ਜਿਹਨੇ ਮਾਣ ਹੀ ਲਿਆ ਉਹਨੂੰ ਕਿਹੜੀ ਐਗਜ਼ਾਮਪਲ ਦੀ ਲੋੜ ਹੈ? ਜਿਹਨੇ ਇਸ ਚੀਜ਼ ਨੂੰ ਚੱਖ ਲਿਆ ਹੈ। ਹੁਣ ਕਦੀ ਤੁਸੀਂ ਦੇਖਿਓ ਜ਼ਮੀਨ ਦੇ ਵਿੱਚੋਂ ਸੂਰਜ ਦਾ ਪ੍ਰਤੀਬਿੰਬ ਮਿਲਦਾ ਹੈ? ਅਸੀਂ ਤੁਰੇ ਜਾਈਏ ਮਿੱਟੀ ਵਿੱਚੋਂ ਕਦੀ ਸਾਨੂੰ ਕਿਰਨਾਂ ਲਿਸ਼ਕ ਪਈ ਹੈ? ਨਹੀਂ ਪਈ ਨਾ। ਆ ਕੱਪੜਿਆਂ ਚੋਂ ਕਦੀ ਲਿਸ਼ਕ ਪਈ ਹੈ ਜੀ? ਪਰ ਜਦੋਂ ਪਾਣੀ ਟਿਕੇ ਨੂੰ ਝਾਤੀ ਮਾਰੋਗੇ ਤੇ ਸੂਰਜ ਉੱਤੇ ਹੈ, ਆਪ ਜੀ ਦੇਖੋਗੇ ਅੱਖਾਂ ਚੁੰਧਿਆ ਜਾਣਗੀਆਂ। ਸੂਰਜ ਤਾਂ ਸਾਰੀ ਧਰਤੀ ਤੇ ਕਿਰਨਾਂ ਸੱਟਦਾ ਹੈ, ਜਿੱਥੇ ਨਿਰਮਲਤਾਈ ਤੇ ਟਿਕਾ ਹੋਵੇ ਉਹਦੇ ਵਿੱਚੋਂ ਕਿਰਨਾਂ ਦਾ ਪ੍ਰਤੀਬਿੰਬ ਨਿਕਲਦਾ ਹੈ। ਇਸੇ ਤਰ੍ਹਾਂ ਜਿਹੜੇ ਹਿਰਦੇ ਅੱਤ ਦੇ ਨਿਰਮਲ ਨੇ, ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛਾ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਗੁਰਮੁਖੋ ਲੋਕ ਪਰਮੇਸ਼ਵਰ ਨੂੰ ਲੱਭਣ ਤੁਰਦੇ ਆ, ਅੰਦਰ ਨਿਰਮਲ ਹੋ ਜਾਏ। ਸੱਚੀ ਇਹ ਵੇ ਕਿ ਪ੍ਰਭੂ ਕਬੀਰ ਨੂੰ ਆਵਾਜ਼ਾਂ ਮਾਰਦਾ ਹੈ। ਮੈਂ ਫਿਰ ਬੇਨਤੀ ਕਰਾਂ, ਨਿਰਮਲ ਹਿਰਦਾ ਤੇ ਟਿਕਿਆ, ਇਹ ਇਹ ਦੋਨਾਂ ਦਾ ਸੰਬੰਧ ਹੀ ਬੜਾ ਜੀ। ਚਲੋ ਮੈਂ ਟਿਕਿਆ ਸ਼ਬਦ ਕਹਿਣਾ ਪਿਆ, ਉਂਝ ਵੈਸੇ ਜਿੱਥੇ ਨਿਰਮਲ ਹਿਰਦਾ ਆ ਜਾਏ ਨਾ, ਉੱਥੇ ਨਾ ਟਿਕਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਮੈਲ ਹੀ ਭਟਕਣਾ ਹੈ। ਜਿੱਥੇ ਮੈਲ ਕੋਈ ਨਹੀਂ ਉੱਥੇ ਕੋਈ ਭਟਕਣਾ ਨਹੀਂ। ਦੁਬਦਾ ਦੁਰਮਤ ਭਰਮਤ ਹੈ ਚਤਰ ਕੁੰਟ। ਭਾਈ ਗੁਰਦਾਸ ਸਾਹਿਬ ਜੀ, ਦੁਬਿਧਾ ਵਾਲਾ ਜਿਹੜਾ ਫੈਸਲੇ ਨਹੀਂ ਕਰ ਸਕਦਾ, ਤੇ ਦੁਰਮਤ ਜਿਹਦੀ ਮਤ ਭੈੜੀ ਹੈ, ਉਹਦਾ ਮਨ ਚਾਰ ਕੁੰਟ ਚ ਭੱਜਦਾ ਹੈ। ਦੁਬਿਧ ਦੁਬਿਧਾ ਦੁਰਮਤ ਭਰਮਤ ਹੈ ਚਤਰ ਕੁੰਟ, ਗੁਰਮਤ ਏਕ ਟੇਕ ਮੋਨ ਨਾ ਬਕਤ ਹੈ। ਜਿਹਦਾ ਹਿਰਦਾ ਗੁਰੂ ਦੀ ਮੱਤ ਨਾਲ ਨਿਰਮਲ ਹੋ ਜਾਏ ਪਿਆਰਿਓ, ਉਹਦੇ ਅੰਦਰ ਫੁਰਨੇ ਕਿਉਂ ਨਹੀਂ? ਮੇਰੀ ਫਿਰ ਬੇਨਤੀ, ਨਿਰਮਲ ਹਿਰਦੇ, ਰੂਹਾਨੀ ਹਿਰਦੇ, ਰੱਬ ਤਾਂ ਉਹਨਾਂ ਵਿੱਚੋਂ ਝਲਕਾਂ ਮਾਰਦਾ ਹੈ, ਉਹਨਾਂ ਵਿੱਚੋਂ ਪ੍ਰਤੀਬਿੰਬ ਹੈ। ਦੂਸਰੀ ਬੇਨਤੀ ਇੱਕ ਹੋਰ, ਆ ਦਰਪਣ ਅਸੀਂ ਸ਼ੀਸ਼ਾ ਵਰਤਨੇ, ਕਿਉਂਕਿ ਇਸ ਸੰਬੰਧੀ ਮੈਂ ਜ਼ਿਆਦਾ ਡੀਟੇਲ ਨਾਲ ਨਹੀਂ ਸੀ ਗੱਲ ਕੀਤੀ ਕੱਲ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਸ਼ਬਦ ਚ ਰਤੇ ਨੇ, ਦਇਆ ਨੂੰ ਪਿਆਰ ਕਰਦੇ ਨੇ, ਕਰੁਣਾ ਦੇ ਘਰ ਚ ਰਹਿੰਦੇ ਨੇ, ਤੇ ਕਲਯੁਗ ਵਿੱਚ ਪ੍ਰਮਾਤਮਾ ਦੀ ਕੀਰਤੀ ਕਰਨੀ ਉਹਨਾਂ ਦੇ ਅੰਦਰੋਂ ਭਰਮ ਤੇ ਮੋਹ ਮੁੱਕ ਜਾਂਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਇਸ ਗੱਲ ਲਈ ਦੂਸਰੀ ਉਦਾਹਰਨ, ਸ਼ੀਸ਼ੇ ਉੱਤੇ ਧੂੜ ਜੰਮ ਜਾਏ। ਧੂੜ ਛੱਡੋ, ਆਪਾਂ ਸਵੇਰੇ ਇਸ਼ਨਾਨ ਕਰਨੇ ਆ ਆਪਣੇ ਘਰਾਂ 'ਚ, ਗਰਮ ਪਾਣੀ ਛੱਡਿਆ ਹੋਵੇ ਨਾ, ਸ਼ੀਸ਼ਾ ਤੇ ਉਹੀ ਚਿਹਰਾ ਕੋਈ ਨਹੀਂ ਨਜ਼ਰ ਆਉਂਦਾ। ਹਾਂਜੀ, ਦੂਸਰੇ ਕਮਰੇ 'ਚ ਥੋੜਾ ਜਿਹਾ ਕੁਝ ਹੋ ਗਿਆ, ਉਹ ਜਿਹੜੀ ਭਾਪ ਹੈ ਜਾਂ ਧੂੜ ਕਹਿ ਲੋ, ਅਸੀਂ ਕੀ ਜੀ ਸ਼ੀਸ਼ਾ ਮੈਲਾ ਹੋ ਗਿਆ, ਸ਼ੀਸ਼ਾ ਨਿਰਮਲ ਹੀ ਹੈ। ਬਸ ਜਦੋਂ ਉੱਪਰ ਵਾਲੀ ਧੁੰਦ ਜੀ ਉਤਰ ਗਈ ਤੇ ਵਿੱਚੋਂ ਚਿਹਰੇ ਦਿਸਣ ਲੱਗ ਪੈਂਦੇ ਆ। ਕਈ ਵਾਰੀ ਧੁੰਦ ਇੰਨੀ ਉਹਦੇ ਸ਼ੀਸ਼ੇ ਤੇ ਆਉਂਦੀ, ਦਿਸਦੀ ਕੁਝ ਨਹੀਂ। ਗੁਰਮੁਖੋ, ਅੰਦਰ ਦੇ ਸ਼ੀਸ਼ੇ ਦੇ ਉੱਤੇ ਜਦੋਂ ਵਾਸ਼ਨਾ ਦੀ ਧੁੰਦ ਜੰਮ ਜਾਏ ਨਾ, ਉਦੋਂ ਆਪਾ ਨਜ਼ਰ ਨਹੀਂ ਆਉਂਦਾ। ਜਦੋਂ ਸ਼ੀਸ਼ਾ ਸਾਫ਼ ਹੋ ਜਾਏ, ਧੂੜ ਲਹਿ ਜਾਏ, ਧੁੰਦ ਲਹਿ ਜਾਏ, ਤੇ ਸੱਚੀ ਮੁੱਚੀ ਆਪਣਾ ਹੀ ਚਿਹਰਾ ਦਿਸਦਾ ਹੈ। ਬਿਲਕੁਲ ਇਨ ਬਿਨ ਇਸੇ ਤਰ੍ਹਾਂ ਹੀ ਹੈ। ਮੈਂ ਫਿਰ ਅਰਜ਼ ਕਰਾਂਗਾ ਜੀ, ਜਿਹੜੇ ਗੁਰਮੁਖ ਪਿਆਰੇ ਨੇ, ਬੰਦਗੀ ਵਾਲੀਆਂ ਰੂਹਾਂ ਨੇ, ਦੋ ਕੁ ਉਦਾਹਰਨਾਂ ਦੇਣੀਆਂ ਨੇ। ਇੱਕ ਉਹ ਨੇ, ਹੁਣ ਇਹਦੇ ਵਿੱਚੋਂ ਦੇਹਧਾਰੀ ਦਾ ਬੜਾ ਕਨਸੈਪਟ ਚੱਲਦਾ, ਸੱਚੀ ਲੋ ਸ਼ਬਦ ਰੁਖਾਨੀ, ਜਿਸ ਵਿਚਾਰੇ ਨੂੰ ਸਮਝ ਹੀ ਕੋਈ ਨਹੀਂ ਬੰਦਗੀ ਦੀ, ਸਿਮਰਨ ਦੀ, ਬਾਣੀ ਦੀ, ਸੱਚੀ ਮੁੱਚੀ ਉਹ ਠੱਗਿਆ ਵੀ ਜਾਂਦਾ ਹੈ। ਹੁਣ ਇਸ ਗੱਲ ਨੂੰ ਨਿੰਦਿਆ 'ਚ ਨਹੀਂ ਲਿਜਾਣਾ। ਭਾਈ ਵੀਰ ਸਿੰਘ ਉਹਨਾਂ ਨੇ ਕਿਹਾ ਵੀ ਦੇਹਧਾਰੀ ਗੁਰੂਡਮ ਕਿਵੇਂ ਚੱਲਦਾ ਹੈ। ਪਹਿਲਾਂ ਉਹ ਪੁੱਛਦੇ ਆ ਜਦੋਂ ਕੋਈ ਮਿਲੇ ਵੀ ਤੂੰ ਨਿਤਨੇਮ ਕਰਨਾ ਹੈ? ਜ਼ਿਆਦਾਤਰ ਸਾਰਿਆਂ ਲਈ ਨਹੀਂ ਕਹਿ ਰਿਹਾ ਵਾਹਿਗੁਰੂ, ਜਿਹੜੇ ਬੰਦਗੀ ਕਰਨ ਵਾਲੇ ਉਹਨਾਂ ਦੇ ਚਰਨਾਂ ਦੀ ਖਾਕ ਹਾਂ ਆਪਾਂ। ਵੀ ਤੂੰ ਨਿਤਨੇਮ ਕਰਨਾ, ਉਹ ਕਹਿੰਦਾ ਨਹੀਂ ਕਰਦਾ। ਕਹਿੰਦੇ ਕੱਲ ਤੋਂ ਜਪਜੀ ਸਾਹਿਬ ਪੜ੍ਹਿਆ ਕਰ। ਹੁਣ ਉਹ ਪਾਠ ਸ਼ੁਰੂ ਕਰਤਾ, ਚੰਗੀ ਗੱਲ ਹੈ। ਨਾਮ ਜਪਿਆ ਕਰ, ਸਿਮਰਨ ਕਰਨ ਲੱਗ ਪਿਆ। ਫਿਰ ਉਹਨੂੰ ਆਹਿਸਤਾ ਆਹਿਸਤਾ ਕਰਦੇ ਵੀ ਹੁਣ ਤੂੰ ਸੇਵਾ ਵੀ ਕਰਿਆ ਕਰ, ਉਹ ਸੇਵਾ ਕਰਨ ਲੱਗ ਪਿਆ। ਫਿਰ ਕਹਿੰਦੇ ਦਸਵੰਧ ਕੱਢਿਆ ਕਰ, ਕੰਮ ਗੁਣ ਤਾਂ ਸਾਰੇ ਚੰਗੇ ਨੇ। ਜਦੋਂ ਬੰਦੇ ਦਾ ਅੰਦਰ ਵਿਸ਼ਵਾਸ ਵੀ ਬਕਦਾ ਹੈ, ਸ਼੍ਰੀਮਾਨ ਭਾਈ ਵੀਰ ਸਿੰਘ ਉਹਨਾਂ ਦੀ ਕਿਤਾਬ ਹੈ ਅਮਰ ਲੇਖ, ਹੁਣ ਤਾਂ ਤਿੰਨ ਹਿੱਸੇ ਹੋ ਗਏ, ਪਹਿਲਾਂ ਇੱਕ ਸੀ। ਉਹ ਕਹਿੰਦੇ ਉਸ ਤੋਂ ਬਾਅਦ ਜਿਹੜਾ ਤਾਂ ਵਾਕਈ ਜੁੜਿਆ ਹੋਇਆ ਹੈ ਉਹ ਸਵਾਰਥ ਨਹੀਂ ਰੱਖੇਗਾ, ਸਭ ਕੋਈ ਮੈਨੂੰ ਦੇ। ਅਕਸਰ ਯਾਦ ਰੱਖਿਓ, ਬੰਦੇ ਇੱਥੋਂ ਆ ਕੇ ਫਿਰ ਇਹੋ ਜੀ ਬੰਦੇ ਦੀ ਫਿਰਕੀ ਘੁਮਾਉਂਦੇ ਆ, ਉਹ ਕਹਿੰਦੇ ਦਸਵੰਧ ਮੇਰੇ ਰਾਹੀਂ ਹੀ ਸਫਲ ਹੋ ਸਕਦਾ ਹੈ।
ਅਰਜ਼ ਹੈ ਸਭ ਲਈ ਨਹੀਂ, ਜਿਹੜੇ ਬਿਰਤੀ ਐਸੀ, ਜਿਹੜੇ ਅੰਦਰੋਂ ਜੁੜੇ ਨੇ, ਕਰੁਣਾ ਦਾ ਰਸ ਨੇ, ਕਰੁਣਾ ਦੇ ਵਿੱਚ ਭਿੱਜੇ ਹੋਏ ਆ ਤਰਸ ਵਿੱਚ। ਇੱਥੋਂ ਤੱਕ ਮੈਂ ਕਈ ਵਾਰੀ ਸੋਚਣਾ ਕਿ ਆਮ ਤੌਰ ਤੇ ਜਦੋਂ ਬਾਬਾ ਸਾਹਿਬ ਬਾਬਾ ਫਰੀਦ ਸਾਹਿਬ ਜੀ ਦਾ ਅਸੀਂ ਬਚਨ ਪੜ੍ਹਦੇ ਆ ਨਾ, ਉਹਨਾਂ ਦੇ ਅਖੀਰਲੇ ਬਚਨ ਇਹ ਨੇ, ਕਹਿੰਦੇ ਨੇ ਜੇ ਤੂੰ ਰੱਬ ਨੂੰ, ਅੱਲਾ ਨੂੰ, ਖੁਦਾ ਨੂੰ ਮਿਲਣਾ ਹੈ ਨਾ, ਕਿਸੇ ਦਾ ਦਿਲ ਨਾ ਢਾਇਆ ਕਰ। ਜੇ ਦਿਲ ਢਾ ਦੇਂਗਾ ਤੇ ਮਸਜਿਦ ਢਿੱਠ ਢੱਠ ਜਾਏ, ਜੇ ਦਿਲ ਢਾ ਦੇਂਗਾ ਤੇ ਸੱਚੀ ਮੁੱਚੀ ਮੰਦਰ, ਮਨ ਮੰਦਰ ਹੈ, ਮਨ ਹਰਮੰਦਰ ਹੈ, ਮਨ ਦੇਵਾਲਿਆ ਹੈ। ਕਾਇਓ ਦੇਵਾ, ਮਹਾਰਾਜ ਨੇ ਸ਼ਬਦ ਵਰਤਿਆ, ਕਾਇਆ ਵੀ ਇੱਕ ਦੇਵਾਲਿਆ ਹੈ। ਜੇ ਕਿਸੇ ਨੂੰ ਫਿੱਕਾ ਬੋਲੇਗਾ, ਇੱਕ ਵਾਰੀ ਇੱਕ ਸੱਜਣ ਨੇ ਕਿਹਾ ਸੀ ਕਿ ਕਦੀ ਤੁਸੀਂ ਦੇਖੋ ਸ਼ਬਦ ਵਰਤੇ ਇਸ ਮੇਰਾ ਦਿਲ ਤੋੜ ਦਿੱਤਾ। ਕਿੰਨਾ ਕੋਮਲ ਹੈ ਦਿਲ ਜੀ। ਆਹ ਹਾਰਟ ਮੈਂ ਇਹਦੀ ਨਹੀਂ ਗੱਲ ਕਰ ਰਿਹਾ, ਇਹ ਤਾਂ ਕਈ ਵਾਰੀ ਬੰਦੇ ਬਿਰਤੀ ਇਹੋ ਜਿਹੀ ਹੁੰਦੀ ਹੈ, ਪੱਥਰ ਦਿਲ ਵੀ ਹੋ ਜਾਂਦੇ ਆ। ਹੁਣ ਅਸੀਂ ਕਹਿੰਦੇ ਇਸ ਬੰਦੇ ਨੇ ਗੱਲ ਕੀਤੀ, ਮੇਰਾ ਦਿਲ ਤੋੜ ਦਿੱਤਾ। ਇੰਨਾ ਨਾਜ਼ੁਕ, ਇੱਕ ਸ਼ਬਦ ਕਿਹਾ ਤੇ ਦਿਲ ਟੁੱਟ ਗਿਆ। ਤੇ ਇੰਨੇ ਨਾਜ਼ੁਕ ਵੀ ਜਿਹੜਾ ਵਾਹਿਗੁਰੂ ਵਸਦਾ ਉਹ ਕਿੰਨਾ ਕੁ ਕੋਮਲ ਹੋਵੇਗਾ। ਮਹਾਰਾਜ ਕਹਿੰਦੇ ਨੇ ਸਭਨਾ ਮਨ ਮਾਨਕ ਠਾਹਨ ਮੂਲ ਮਚਾਂਗਵਾ, ਸਾਰਿਆਂ ਵਿੱਚ ਵਾਹਿਗੁਰੂ ਵਸਦਾ ਹੈ, ਕਿਸੇ ਦੇ ਹਿਰਦੇ ਨੂੰ ਢਾਹ ਨਾ। ਸਭਨਾ ਮਨ ਮਾਨਕ ਠਾਹਨ ਮੂਲ ਮਚਾਂਗਵਾ, ਜੇ ਤਉ ਪਿਰਿਆ ਦੀ ਸਿੱਕ, ਜੇ ਤੇਰੇ ਅੰਦਰ ਇਹ ਸਿੱਕ ਕੇ ਵਾਹਿਗੁਰੂ ਨੂੰ ਮਿਲਣਾ ਹੈ, ਹਿਆਓ ਨਾ ਠਾਹੇ ਕਹੀ ਦਾ, ਕਿਸੇ ਦੇ ਹਿਰਦੇ ਨੂੰ ਢਾਈ ਨਾ। ਜੇ ਤੈਨੂੰ ਰੱਬ ਨੂੰ ਮਿਲਣ ਦੀ ਇਹ ਇਹ ਜਾਂਚ ਰੱਖਣਾ ਹੈ। ਫਿਰ ਕਈ ਵਾਰੀ ਢਹਿੰਦਾ ਪਤਾ ਕਿਵੇਂ ਮੈਂ, ਇੱਕ ਫਿੱਕਾ ਨਾ ਗਾਲਾਏ, ਨਾ ਬੋਲੀ ਫਿੱਕਾ, ਕਿਉਂਕਿ ਹਿਰਦੇ ਤਾਂ ਫਿੱਕੀਆਂ ਗੱਲਾਂ ਨਾਲ ਢਹਿੰਦੇ ਨੇ। ਇੱਕ ਫਿੱਕਾ ਨਾ ਗਾਲਾਏ ਸਭਨਾ ਮੈਂ ਸੱਚਾ ਧਣੀ, ਹਿਆਓ ਨਾ ਕਾਹੇ ਕਹੀ ਠਾਹੇ ਮਾਨਕ ਸਭ ਅਮੋਲ ਵੀ। ਮੈਂ ਇੱਕ ਉਦਾਹਰਨ ਦੇਣਾ, ਬਾਬਾ ਖੁਦਾ ਸਿੰਘ ਜੀ ਦਾ ਕੱਲ ਅਸੀਂ ਜ਼ਿਕਰ ਕਰ ਰਹੇ ਸਾਂ ਤੇ ਯਤਨ ਕਰ ਰਹੇ ਹਾਂ ਵੀ ਜਿੰਨੇ ਮਹਾਂਪੁਰਖ ਕਮਾਈਆਂ ਵਾਲੇ ਹੋਏ ਨੇ, ਇਹ ਇਹ ਵੀ ਇੱਕ ਬੜਾ ਤਰੀਕਾ ਹੁੰਦਾ ਹੈ ਕਿ ਚੰਗਿਆਂ ਦੀ ਗੱਲ ਕਰਨੀ ਬੰਦ ਕਰ ਦਿਓ। ਸੱਚੀ ਮੁੱਚ ਜਦੋਂ ਇਹ ਕਹਿੰਦੇ ਨਾ ਜੀ ਸਾਰੇ ਸਾਡੇ ਬੰਦੇ, ਉਹ ਨਹੀਂ ਜੀ ਕੋਈ ਸੰਤ ਨਹੀਂ, ਕੋਈ ਗੁਰਮੁਖ ਨਹੀਂ, ਕੋਈ ਕੁਛ ਨਹੀਂ, ਉਦੋਂ ਨਾ ਮਨ ਨੂੰ ਇੰਨਾ ਦੁੱਖ ਲੱਗਦਾ ਹੈ। ਤੇ ਜੇ ਪੂਰਾ ਗੁਰੂ ਹੈ ਤੇ ਪੂਰਾ ਗੁਰੂ ਸਿੱਖ ਵੀ ਨਹੀਂ ਪੈਦਾ ਕਰ ਸਕਿਆ, ਪੂਰਾ ਗੁਰੂ ਸਿੱਖ ਨਹੀਂ ਪੈਦਾ ਕਰ ਸਕਿਆ। ਬਾਬਾ ਖੁਦਾ ਸਿੰਘ ਜੀ, ਅਸਲ 'ਚ ਦਾ ਨਾਮ ਸੀ ਜਸਵੰਤ ਸਿੰਘ ਜੀ, ਇਹ ਥਾਣੇਦਾਰ ਸਨ ਕੁਰੜੀ ਹਰਿਆਣੇ 'ਚ, ਹੁਣ ਹਰਿਆਣਾ ਜਿਹੜਾ ਸ਼ਾਮਗੜ੍ਹ ਪਿੰਡ, ਜਦੋਂ ਆਪਾਂ ਇਹ ਕਰਨਾਲ ਤੋਂ ਜਾਂਦੇ ਹਾਂ ਨਾ ਜੇ ਅੰਬਾਲੇ ਨੂੰ, ਤੇ ਰਾਹ 'ਚ ਪਿੰਡ ਹੁੰਦਾ ਕਿ ਸ਼ਾਮਗੜ੍ਹ, ਇਹ ਉਹ ਇਹਨਾਂ ਦਾ ਜਨਮ ਉੱਥੋਂ ਦਾ ਸੀ। ਇਹ ਬੰਦਗੀ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਦੀ ਇਹਨਾਂ ਨੇ ਸੰਗਤ ਕੀਤੀ, ਬੰਦਗੀ ਕਰਨ ਲੱਗ ਪਏ। ਤੇ ਖੁਦਾ ਸਿੰਘ ਕਿਉਂ ਬਣ ਗਏ? ਇਹਨਾਂ ਨੂੰ ਖੁਦਾ ਸਿੰਘ ਲਾਹੌਰ ਵਾਲੇ ਵੀ ਕਹਿੰਦੇ ਸਨ। ਅੰਗਰੇਜ਼ ਨੇ ਇਹਨਾਂ ਨੂੰ ਕੈਦ ਵੀ ਕੀਤਾ। ਕਿਉਂ ਕਹਿੰਦੇ ਸਨ? ਸੱਚੀ ਮੁੱਚੀ ਜਿੱਥੋਂ ਬਾਬਾ ਜਸਵੰਤ ਸਿੰਘ, ਇਉਂ ਕਹਿ ਲੋ, ਇਹ ਗੁਰਮੁਖ ਰੂਹ ਲੰਘਦੀ ਸੀ ਤੇ ਪਠਾਨ ਕਹਿੰਦੇ ਸਨ, ਉਹ ਚੱਲਦਾ ਫਿਰਦਾ ਖੁਦਾ ਆ ਗਿਆ ਜੀ। ਇਹਨਾਂ ਅਸਲ 'ਚ ਨਾਮ ਜਸਵੰਤ ਸਿੰਘ ਸੀ, ਪਰ ਜਦੋਂ ਪਠਾਨ ਦੇਖਦੇ ਸਨ ਕਿਹੜੇ ਖੁਦਾ ਨੂੰ ਲੱਭਣਾ ਜੇ, ਕਹਿੰਦਾ ਉਹ ਦੇਖੋ ਖੁਦਾ ਆ ਗਿਆ। ਉਹਨਾਂ ਦੇ ਬੋਲ ਦੀ ਸੱਤਿਆ ਸੀ। ਉਹ ਦਰਬਾਰ ਸਾਹਿਬ ਆਏ, ਗਿਆਨੀ ਸੰਤ ਸਿੰਘ ਜੀ ਕਥਾ ਕਰਕੇ ਨਿਕਲੇ। ਗਿਆਨੀ ਸੰਤ ਸਿੰਘ ਜੀ ਆਪ ਜਾਣਦੇ ਹੋਗੇ, ਉਹਨਾਂ ਦਾ ਇਹ ਦਰਬਾਰ ਸਾਹਿਬ ਉੱਤੇ ਨਾਮ ਹੀ ਲਿਖਿਆ, ਗੁਰਮੁਖ ਸਿੰਘ ਦਾ ਵੀ ਲਿਖਿਆ, ਉਹਨਾਂ ਬੇਟੇ ਦਾ ਵੀ। ਗਿਆਨੀ ਸੰਤ ਸਿੰਘ ਹੋਣੀ ਹੈੱਡ ਗ੍ਰੰਥੀ ਸਨ ਦਰਬਾਰ ਸਾਹਿਬ। ਆ ਪਿੱਛੇ ਜੇ ਜਿਹੜੀ ਇੱਕ ਉਹ ਲੰਬੇ ਲੱਭਾ ਨਹੀਂ ਥੱਲੇ ਗਿਆਨੀਆਂ ਦੀ ਹਵੇਲੀ, ਉਹ ਗਿਆਨੀ ਸੰਤ ਸਿੰਘ ਹੋਣੀ ਕਥਾ ਅੰਦਰ ਕਰਦੇ ਹੁੰਦੇ ਸਨ। ਗਿਆਨੀ ਸੰਤ ਸਿੰਘ ਦੇ ਹੀ ਚੇਲੇ ਸਨ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ। ਉਹਨਾਂ ਦਾ ਕਦੀ ਕਵਿਤ ਪੜੋ, ਕਹਿੰਦੇ ਜਦੋਂ ਮੇਰਾ ਗੁਰੂ ਵਿਦਿਆ ਗੁਰੂ ਕਹਿੰਦੇ ਨੇ, ਕਹਿੰਦੇ ਮੇਰਾ ਵਿਦਿਆ ਗੁਰੂ ਕਥਾ ਕਰਦਾ ਤੇ ਪੱਥਰ ਵੀ ਪਿਘਲ ਜਾਂਦੇ। ਬੜੀ ਸਿਫਤ ਕੀਤੀ ਉਹਨਾਂ ਆਪਣੇ ਵਿਦਿਆ ਗੁਰੂ ਦੀ। ਗਿਆਨੀ ਜੀ ਕਥਾ ਕਰਕੇ ਨਿਕਲੇ ਤੇ ਬਾਬਾ ਖੁਦਾ ਸਿੰਘ ਬਾਹਰ ਸਨ। ਅੱਜ ਵਾਲੀ ਜਿਹੜੀ ਪਰਕਰਮਾ ਪਹਿਲਾਂ ਇਸ ਤਰ੍ਹਾਂ ਨਹੀਂ ਸੀ। ਉਹਨਾਂ ਨੇ ਪੁੱਛ ਲਿਆ, ਗਿਆਨੀ ਜੀ ਗਿਆਨ ਇੱਕ ਤਲਵਾਰ ਹੈ, ਇਹਦਾ ਮਿਆਨ ਕੀ ਹੈ? ਜੇ ਬੰਦਗੀ ਕਹਿੰਦੇ ਗਿਆਨੀ ਜੀ ਗਿਆਨ ਇੱਕ ਕਿਰਪਾਨ ਹੈ ਤੇ ਇਹਦਾ ਮਿਆਨ ਕੀ ਹੈ ਜਿੱਥੇ ਇਹ ਟਿਕੀ ਰਹੇ? ਉਹ ਮੁਸਕਰਾ ਕੇ ਨਿਕਲ ਗਏ, ਕਿਉਂਕਿ ਉਹਨੂੰ ਪਤਾ ਸੀ ਇਬਾਦਤ। ਕਹਿੰਦੇ ਬਾਬਾ ਜੀ ਤੁਸੀਂ ਜਾਣੋ ਤੁਹਾਡੇ ਅਰਥ। ਉੱਥੇ ਖਲੋਤਿਆਂ ਪੁੱਛਿਆ ਜੀ ਕੀ? ਕਹਿਣ ਲੱਗੇ ਗਿਆਨ ਇੱਕ ਤਲਵਾਰ ਹੈ, ਪਰ ਇਹਨੂੰ ਸਬਰ ਦੀ ਮਿਆਨ ਵਿੱਚ ਪਾ ਕੇ ਰੱਖਣਾ ਚਾਹੀਦਾ ਹੈ। ਗਿਆਨ ਹੋਵੇ ਤੇ ਤ੍ਰਿਸ਼ਨਾਲੂ ਨਾ ਬੰਦਾ ਹੋਵੇ। ਫਿਰ ਮੈਂ ਸ਼ਬਦ ਵਰਤਾਂਗਾ, ਭਾਵੇਂ ਵਕਤ ਦੂਜੇ ਗਿਆਨ ਦੀ ਗੱਲ ਕਰ ਰਹੇ ਸਾਂ। ਹੁਣ ਉਹਨਾਂ ਦੀ ਇੱਕ ਉਦਾਹਰਨ ਹੈ ਕਰੁਣਾ ਦੀ, ਤਰਸ ਦੀ। ਸ਼ਬਦ ਵਿੱਚ ਪ੍ਰੀਤ ਕਰਨ ਵਾਲਾ, ਪਰਮਾਤਮਾ ਦੀ ਕੀਰਤੀ ਕਰਨ ਵਾਲਾ ਤਰਸ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ। ਸਿੱਧੀ ਗੱਲ, ਜਿਹਦੇ ਅੰਦਰ ਵਾਹਿਗੁਰੂ ਦਾ ਮੁਹੱਬਤ ਹੋ ਜਾਏ ਉਹ ਕਰੁਣਾ ਨਾਲ ਹੀ ਭਰਿਆ ਰਹਿੰਦਾ ਹੈ। ਇਸੇ ਕਰਕੇ ਤੁਲਸੀ ਜੀ ਨੇ ਇੱਕ ਸ਼ਬਦ ਕਿਹਾ ਸੀ, ਸੰਤ ਹਿਰਦਾ ਨਵਨੀਤ ਸਮਾਨਾ। ਨਵਨੀਤ ਕਹਿੰਦੇ ਆ ਮੱਖਣ ਨੂੰ। ਕਹਿੰਦੇ ਸੰਤ ਦਾ ਹਿਰਦਾ ਇਸ ਤਰ੍ਹਾਂ ਜਿਵੇਂ ਮੱਖਣ ਹੁੰਦਾ ਹੈ। ਪਰ ਨਾਲ ਕਹਿੰਦੇ ਨਹੀਂ, ਇਹ ਉਦਾਹਰਨ ਫਿੱਟ ਨਹੀਂ ਬਹਿ ਸਕਦੀ ਸੰਤ ਦੇ ਹਿਰਦੇ ਨਾਲ। ਸੰਤ ਹਿਰਦਾ, ਮੈਂ ਜਦੋਂ ਇਹ ਉਦਾਹਰਨਾਂ ਦੇਣਾ ਤੁਲਸੀ ਦੀ ਜਾਂ ਹੋਰ ਗ੍ਰੰਥਾਂ ਦੀ, ਮੈਂ ਆਪ ਨੂੰ ਬੇਨਤੀ ਕਰਦੇ ਹਾਂ ਮਨ 'ਚ ਫੁਰਨੇ ਨਾ ਬਣਾਇਓ, ਕਿਉਂਕਿ ਮੈंने ਇੱਕ ਵਾਰੀ ਅਮਰੀਕਾ ਕਥਾ ਕਰਦਿਆਂ ਰਾਮ ਕਿਸ਼ਨ ਪਰਮਹੰਸ ਦੀ ਉਦਾਹਰਨ ਦੇ ਦਿੱਤੀ।
ਉਹ ਸੱਜਣ ਬੜੇ ਗੁੱਸੇ 'ਚ ਆ ਗਏ। ਯਾਦ ਰੱਖਿਓ, ਰਹਿਤ ਮਰਿਆਦਾ 'ਚ ਲਿਖਿਆ, ਕਥਾ ਕਰਦਿਆਂ ਅਨਮਤ ਦੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ, ਮਨ ਮਤ ਨਹੀਂ, ਅਨਮਤ ਦੀਆਂ, ਦੂਜੇ ਅੰਨ੍ਹੇ ਮਤ ਦੀਆਂ। ਤੁਲਸੀ ਜੀ ਕਹਿੰਦੇ ਸੰਤ ਦਾ ਹਿਰਦਾ ਮੱਖਣ ਦੀ ਤਰ੍ਹਾਂ ਹੈ। ਸੰਤ ਹਿਰਦਾ ਨਵਨੀਤ ਸਮਾਨਾ, ਕਹੋ ਕਬੈ ਪਰ ਕਹੋ ਨਾ ਜਾਣਾ। ਕਵੀ ਨੇ ਕਹਿ ਦਿੱਤਾ ਵੀ ਸੰਤ ਦਾ ਹਿਰਦਾ ਹੈ ਉਹ ਮੱਖਣ ਦੀ ਤਰ੍ਹਾਂ, ਪਰ ਕਹਿੰਦੇ ਨਹੀਂ, ਮੱਖਣ ਤੱਤ ਜ਼ਰੂਰ ਹੈ, ਮੱਖਣ ਪਾਣੀ ਉੱਤੇ ਤਰਦਾ ਜ਼ਰੂਰ, ਕਿਉਂਕਿ ਉਹਦੇ ਗੁਣ ਨੇ ਨਾ। ਮੱਖਣ ਤੱਤ ਹੈ, ਮੱਖਣ ਪਾਣੀ ਉੱਤੇ ਤਰਦਾ, ਦੁੱਧ ਕੋਈ ਨਹੀਂ ਤਰਦਾ ਹੁੰਦਾ। ਦੁੱਧ ਤਾਂ ਇੱਕ ਜਿਹਾ ਹੋ ਜਾਂਦਾ ਤੇ ਤਰਦਾ ਉਦੋਂ ਹੀ ਜਦੋਂ ਜਾਗ ਲਾ ਕੇ ਜੰਮਦਾ ਹੈ। ਇਸ ਤਰ੍ਹਾਂ ਬਿਰਤੀ ਥੋੜਾ ਭਵ ਸਾਗਰ ਤੋਂ ਤਰਦੀ ਏ, ਜਦੋਂ ਸ਼ਬਦ ਦੀ ਜਾਗ ਲਾ ਕੇ ਟਿਕਾ ਨਾਲ ਅਭਿਆਸ ਕਰਦਾ ਹੈ ਨਾ, ਪਾਣੀ ਉਹ ਹੀ ਰਹਿੰਦਾ, ਜਿੱਥੇ ਦੁੱਧ ਘੁਲ ਜਾਂਦਾ ਉੱਥੇ ਮੱਖਣ ਤਰ ਜਾਂਦਾ ਹੁੰਦਾ।